ਜਿੱਦ ਸੈਂਡੋ ਜੀ ਥੋੜਾ ਜਾ ਪੈਸਾ ਥੋੜੀ ਤਾਂ ਦੂਰ ਤੇ ਵੀ ਬਣ ਜੂਗੀ ਨਾ ਅੱਗੇ ਨਾ ਖੜੋ ਨਾ ਪੀਸ ਆਓ ਵਿੱਚ ਅੱਗੇ ਹੋ ਜਾਣਾ ਵੀਡੀਓ ਤਾਂ ਬਣਾਉਣਾ ਚਲੋ ਬੜੋ ਬਸ ਹੋ ਗਿਆ ਲਓ ਜੀ ਲਓ ਜੀ ਬੋਲ ਸੀ ਅਮਦੀ ਰਾਮਚੰਦਰ ਮਹਾਰਾਜ ਕੀ ਜੈ ਹਾਂ ਸੋਹਣਿਆ ਜਨਰਲ ਦੂਤ ਕਰੋੜ ਨੌਕਰੀ ਹਰ ਸਾਥ ਦੇਣ ਦੀ ਸਾਡੇ ਬੱਚਿਆਂ ਨੂੰ ਨੌਜਵਾਨ ਬੱਚਿਆਂ ਨੂੰ ਜਿਹੜੇ ਸਾਡੇ ਬੱਚੇ ਬਾਹਰ ਮਹਿੰਦਸ਼ਾਹ ਜਾ ਰਹੇ ਨੇ ਪੰਜਾਬ ਤੋਂ 200 250000 ਬੱਚਾ ਹਰ ਸਾਲ ਬਾਹਰਲੇ ਕੰਟਰੀਆਂ ਵਿੱਚ ਜਾ ਰਹੇ ਹਾਂ ਸਗਨਾਰੇ ਦੇ ਬੱਚੇ ਸਾਡੇ ਬਾਹਰ ਜਾਂਦੇ ਸੀ ਬਾਹਰੋਂ ਬਜਟ ਮੰਗੇ ਇਰੀਆ ਵਿੱਚ ਭੇਜ ਦੇ ਉਸਾਰ ਕੇ ਆ ਗਿਆ ਜਿਹੜੇ ਬੱਚੇ ਸਾਡੇ ਬਾਹਰੋਂ ਜਾਂਦੇ ਆ ਪਹਿਤਿਆਂ ਆਪਣੇ ਮਾਪੇ ਜਿਹਨੂੰ ਦੇਖਣਾ ਹੁੰਦੇ ਐ ਤੋਸ ਮਾਰ ਕੇ ਬਿੱਟ ਕੇ ਉਹ 300 400 ਲੱਖ ਰੁਪਏ ਦੇ ਕੇ ਪਹਿਲਾਂ ਜੰਦੇ ਆ ਤੇ ਬਾਅਦ ਪੈਸੇ ਉਤੋਂ ਹੋ ਮੰਗਾਦੇ ਕਹਿੰਦਾ ਬਾਅਦ ਪੰਜਾਬ ਦੇ ਨਾਲ ਸਾਡੇ ਜੰਦੋ ਸਾਧਨ ਨਾਲ ਤੇ ਟੱਕਾ ਜਿਹੜਾ ਸਾਡੇ ਬੱਚਿਆਂ ਨੂੰ ਨੌਕਰੀ ਦੇਵਾ ਰਹੀ ਗਿਆ ਸੀ ਪਾ ਗਾਇਆ ਗਿਆ ਸੀ ਉਹ ਵੀ ਤੁਹਾਡੇ ਸਾਹਮਣੇ ਇਸੇ ਦਾ ਪੰਜਾਬ ਦੀ ਸਰਕਾਰ ਦਾ 200 ਰੁਪਏ ਮੇੜਾ ਵੇਖਿਆ ਨੇ 100000 ਰੁਪਏ ਦੀ ਗੱਲ ਕੀਤੀ ਸੀ 10000 ਰੁਪਏ ਆ ਨੌਕਰੀ ਬਾਕੀ ਆਪਾਂ ਰੋਜ਼ ਪ੍ਰਜਾਣ ਦੇ ਹਾਲਾਤ ਦੇਖਦੇ ਨੇ ਕੋਈ ਦੁਕਾਨ ਤੇ ਬੈਠਾ ਮਰ ਰਿਹਾ ਕੋਈ ਘਾਟੋਂ ਚਲੀ ਗਈ ਵੰਗ ਨਿਕਲ ਜਾ ਰਹੀ ਹੈ ਉਹ ਜੈਨ ਨਹੀਂ ਥੋੜੀ ਜਾਂਦੀ ਆ ਉਹਦਾ ਗਾਲਜੋ ਕਾਂ ਦੇ ਤੋੜੇ ਜਾਂਦੇ ਆ ਇਹ ਪੰਜਾਬ ਦੇ ਹਾਲਤ ਹੈ ਤੇ ਮੈਂ ਤੁਹਾਨੂੰ ਇੱਕ ਕਹਾਣੀ ਜੋੜ ਕੇ ਬਤਾ ਕਰਦਾ ਮੈਂ ਵੀ ਇਹਨੂੰ ਵਾਦਾ ਕਰਦਾ ਤੁਹਾਡੇ ਵੱਲੋਂ ਅਰਾਈਨ ਮੈਸਿਲਾ ਤੋਂ 2 ਦਿਨ ਪਹਿਲੇ ਟਿਕਟ ਤੇ ਦਿੱਲੀ ਮਿਲ ਗਿਆ ਸੀ ਕਿ ਮੈਂ ਕਹਾ ਸਾਰਾ ਸੀ ਉੱਤੇ ਜਾ ਕੇ ਤਕੀਦ ਮੇਥ ਰਹਾਗੀ ਪਰ ਮੈਂ ਮੇਰੇ ਇੱਕ ਵਾਰ ਤੁਸੀਂ ਵੀ ਮੇਰੇ ਨੂੰ ਵਾਦਾ ਕਰਕੇ ਜਾਓ ਕਿ ਖੜਾ ਇੱਕ ਦਫ਼ਤਰ ਬੁਲਾਗੇ ਤੇ ਸਾਰੇ ਕੋਲ ਸਾਰੇ ਮੇਰੇ ਦਾ ਮਾਨਸਬਦਾਨੀ ਹੈ ਇਹਨਾਂ ਨੂੰ ਸਾਰੇ ਨੂੰ ਤੁਹਾਨੂੰ ਇੱਕ ਨੰਬਰ ਮੈਡਨ ਦਾ ਮਿਲੂਗਾ ਇੱਥੇ ਜਦੋਂ ਵੀ ਜੀਤੀ ਰਾਤ ਨੂੰ ਚਾਹੇ ਫੋਨ ਕਰਿਓ ਇਸ ਤਰ੍ਹਾਂ ਗੱਲ ਚੱਕਣੀ ਹੈ ਸਾਰਾ ਕੁਝ ਹੋਊਗਾ ਤੇ ਆਪਾਂ ਇੱਕ ਗੂੜੀ ਸੋਚ ਨਾਲ ਬੰਦ ਕਰ ਤਰੀ ਨਾ ਕਿ ਚਲਾਈਏ ਕਿ ਇਹ ਕਿ ਕਾਂਗਰਸ ਪਾਰਟੀ ਨੂੰ ਸੰਵਿਧਾਨ ਨੂੰ आओ ना इस पीलू, ये ना डिप्टेटर मोदी सा बन चुके ले, उन्हा उठा मोदी राज्य जूसी हो गए दफ्तर से बैठियों, एक जोरदारी अपने बात निकाले। सिंहासन पर एमपी थे और एमएलए भी रहे हैं और इतनी गलत में कितनी हैं कि डोज़ डोज़ ने बनाए हैं सिगरेट लाइट हॉस्पिटल कैंसर और पीजी काफ़ी डेवलपमेंट कितिया करती हूँ उस समूह से भी ज़्यादा यहाँ डेवलपमेंट करेंगे बस मुझे चाहिए कि आप लोग मेरा साथ दीजिए और सपोर्ट कीजिए कि मैं यहाँ से जीतूं। आप सबका धन्यवाद भी करती हूँ भाइयों को भी धन्यवाद करती हूँ ਕਿਸ ਆਪ ਨੂੰ ਲੰਗਰ ਛਕ ਕੇ ਜਾਣਾ ਹੈ ਨਹੀਂ ਜ਼ਰੂਰ ਸਭ ਕੋ ਚਾਹੇ ਜਿਹੜੇ ਸਹਾਣੀ ਪੁਜੀਗਲ ਕਾ ਚਾਹੇ ਜਿਹੜੇ ਸਹਾਣੀ ਪੁਜੀਗਲ ਕਾ ਚਾਹੇ ਜਿਹੜੇ ਜਿੱਤੇ ਵਿਸ਼ੇਸਾਲ ਸਾਡੇ ਤਿੰਨ ਮੁੱਖ ਸ਼ਹਿਰ ਦੀ ਇੱਕ ਹੋਰ ਵੱਡੀ ਕੱਲਾ ਹੋ ਰਹੀ ਸੀ ਤੇ ਦੂਜਾ ਸਾਡੇ ਅਰਧ ਹੋਏ ਸੀ ਜਿਹੜੇ ਪ੍ਰਤੀਯੋਗਨ ਨੂੰ ਤੇ ਦੂਜਾ ਬੜੀ ਜਿਆਦਾ ਹੋਤਿਆ ਤੇ ਤਿੰਨ ਪ੍ਰਬੀਜ ਜਿਹੜੇ ਸਾਡੇ ਦਾ ਜਨਰਲ ਸਰਪੋਰੀ ਸਾਡੇ ਕੋਲ ਮੌਕਾ ਹੈ ਉਹਨਾਂ ਦੇ ਕਰੇ ਹੋਏ ਕਮਾਂ ਦਾ ਜੋ ਸਾਡੇ ਵਿਰੋਧ ਕੀਤਾ ਹੈ ਇਹ ਦੀ ਮਸਤੋ ਚਲੋ ਸਿੱਖਾ ਵਾਂ ਦੀ ਬਣ ਕੇ ਹੁਣ ਉਹ ਬੋਲੋ ਦਾ ਤੇ ਬੇਨਤੀ ਸਾਰੇ ਆਪਣੇ ਪਸਰੇਵੇ ਕੀ ਕੰਮ ਦਾ ਹਲਾ ਕੇ ਬੰਦਾ ਦੇ ਕਿਰਪਾ ਕਰਕੇ ਸੰਗਾ ਜੀ ਨੂੰ ਗੇਰੀ ਨੂੰ ਤਾਂ ਕਿ ਅਸੀਂ ਇਹ ਦੱਸ ਕੇ ਕਿ ਸਾਡਾ ਆਈਟੀ ਸੰਗੂ ਵਾਲੇ ਤੇ ਵੀ ਸਾਡੇ ਦਾ ਮੋਢੇ ਧੰਨਵਾਦ ਕਰਦੇ ਮਦਰਵਾਜ ਪ੍ਰਭੂ ਜੀ ਆਇਆ ਤੇ ਸੰਗਤ ਸਵੇਤ ਹੋ ਵੀ सतकार uh, <laughs> <sarcastically> <sarcastically>